ਤੁਸੀਂ ਦੇਖ ਸਕਦੇ ਹੋ ਜਿਹੜਾ ਪਾਣੀ ਆ ਮਿੰਟਾਂ ਸਕਿੰਟਾਂ ਦੇ ਹਿਸਾਬ ਨਾਲ ਜਿਹੜਾ ਉੱਪਰ ਨੂੰ ਲੈਵਲ ਹੈ ਇਹਦਾ ਚੜ੍ਹ ਰਿਹਾ ਹੈਗਾ। ਤੁਸੀਂ ਦੇਖ ਸਕਦੇ ਹੋ ਪਾਣੀ ਦਾ ਵਹਾਅ ਜਿਹੜਾ ਬਹੁਤ ਹੀ ਤੇਜ਼ ਹੋ ਰਿਹਾ। ਤੇ ਦੂਸਰੀ ਸਾਈਡ ਆ ਜਿਹੜਾ ਉੱਧਰ ਪਿੰਡ ਸਹਿਯੋਗ ਦੇ ਰਿਹਾ, ਉਧਰ ਤੰਬੂ ਤਾਣਿਆ ਹੋਇਆ। ਬਾਰਿਸ਼ ਵੀ ਜਿਹੜੀ ਕਾਫੀ ਜ਼ਿਆਦਾ ਪੈ ਰਹੀ ਆ। ਤੁਸੀਂ ਦੇਖ ਸਕਦੇ ਹੋ ਹਾਲਾਤ ਹੁਣ ਦੇ, ਲਾਈਵ ਤਸਵੀਰਾਂ। ਹਾਂਜੀ, ਆਹ ਆ ਗਏ ਸਾਡੇ ਸੇਵਾਦਾਰ ਪੱਕੇ ਜਿਹੜੇ ਲੰਗਰ ਦੀ ਸੇਵਾ ਕਰਦੇ ਨੇ, ਤੇ ਵੀ ਪਹਿਲਾਂ ਵੀ ਇਹਨਾਂ ਨੇ ਬਹੁਤ ਲੰਬੀ ਸੇਵਾ ਨਿਭਾਈ ਹੈ ਜਿਹੜੀ ਪ੍ਰਸ਼ਾਦਿਆਂ ਦੀ। ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਵਧ ਗਿਆ ਨਾ ਪਹਿਲਾਂ ਵਾਂਗੂ?
ਪਹਿਲਾਂ ਵਾਲੀ ਨਿਸ਼ਾਨੀ ਤੋਂ 2 ਫੁੱਟ ਨੀਵਾਂ ਜੀ, ਹੈਨਾ?
ਨਾ, 1.75 ਫੁੱਟ।
1.75 ਲਾ ਲਾ ਬਸ।
ਇੱਧਰਲੇ ਕੋਨੇ 'ਚ ਤਾਂ ਡੇਢ ਕੁ ਹੀ ਲੱਗਦਾ ਆਹ ਉਰਲੇ 'ਚ ਤਾਂ।
ਹਾਂ, ਇੱਕ 1.5 ਕੁ ਫੁੱਟ ਤਾਂ ਤੂੰ ਆਹੀ ਲਾ ਲਾ।
ਉਹ ਪਰਲੇ ਪਾਸੋਂ ਪਤਾ ਨਹੀਂ ਕਿਵੇਂ ਜੇ ਉੱਧਰੋਂ ਲੱਗਦਾ ਜਿਵੇਂ 1.75 ਹੋਵੇ।
ਸੀਮੈਂਟ ਵਾਲਾ ਲਾ ਲਾ ਤੂੰ ਆਹ ਤੇਰਾ।
ਹਾਂ।
ਬਾਕੀ ਅੱਧਾ ਕੁ ਤਾਂ ਲਾ ਲਾ। ਮੀਂਹ ਬੜਾ ਜ਼ਿਆਦਾ ਸੁੱਟਿਆ ਹੈ। ਹੈ ਤਾਂ 2 ਪੌਣੇ 2 ਫੁੱਟ ਨੀਵਾਂ ਰਹਿ ਗਿਆ ਪਹਿਲਾਂ ਵਾਲੀ ਨਿਸ਼ਾਨੀ।
ਉਹ ਦੋ ਪਹਿਲਾਂ ਉਹ ਜਿਹੜਾ ਸਹਿਣ ਲੱਗ ਗਿਆ ਯਾਰ ਪਾਣੀ।
ਆ ਫਿਰ ਹੁਣ ਸੀਮੈਂਟ ਤੱਕ ਡੇਢ ਲਾ ਲਾ, ਅੱਧਾ ਕੁ ਹੋਰ ਲਾ ਲਾ ਬਸ।
ਪਹਿਲਾਂ ਵੀ ਨਿਸ਼ਾਨੀ ਦਾ ਬਹੁਤ।
2 ਫੁੱਟ ਥੱਲੇ ਆ ਗਈ। ਹੁਣ ਮੀਂਹ ਬੜਾ ਸਿੱਟੀ ਜਾਂਦਾ ਹੈ, ਭਾਵੇਂ ਤੜਕੇ ਦਾ ਲੱਗਿਆ ਲੈ 12 ਵਜੇ ਹੋਣਗੇ।
ਹੁਣ
ਇਹਦੇ ਕੇਲੀ ਦੀ ਬਚਤ ਹੈ।
ਕੇਲੀ ਨਹੀਂ ਆਈ, ਹਾਂ।
ਕੇਲੀ ਓਨਾ ਚਿਰ ਨਹੀਂ ਅੜਦੀ ਜਿੰਨਾ ਚਿਰ ਨਾਲ ਨਹੀਂ ਸਹਿੰਦਾ।
ਨਹੀਂ, ਕੇਲੀ।
ਕੇਲੀ ਤਾਂ ਪਹਿਲਾਂ ਚੱਕ ਲਿਆਇਆ ਨਾ ਜਿਹੜੀ ਹੈਗੀ ਸੀ।
ਕੇਲੀ ਪਹਿਲੇ ਪਾਣੀ ਚ ਲੰਘ ਗਈ।
ਪਹਿਲੇ ਪਾਣੀ ਚ ਲੰਘ ਗਈ, ਹਾਂ।
ਜੇ ਕੇਲੀ ਆਉਣੀ ਹੁੰਦੀ, ਹੁਣ ਨੂੰ ਆ ਜਾਂਦੀ। ਚਲੋ ਲੰਘ ਗਈ, ਆ ਗਈ।
ਜਾਣੇ ਨਹੀਂ ਦੇਖਿਆ।
ਮੀਂਹ ਨਹੀਂ ਹਟਦਾ ਹੁਣ।
ਪਰਮਾਤਮਾ ਸਾਥ ਨਾ ਫੇਰ।
ਆਪਾਂ ਹੁਣ ਕਹਿ ਦਿੰਦੇ ਆ ਚੱਲ ਆਮ ਆਦਮੀ ਸਰਕਾਰਾਂ ਦਾ ਕੁਦਰਤੀ ਦਾ ਰੱਬ ਦੀ ਹੋ ਰਹੀ ਹੈ। ਮਤਲਬ ਹੁੰਦਾ ਵੀ ਹੈ
ਗੱਲ ਕਰ, ਜਦੋਂ 2 ਦਿਨ ਦਿੱਤੇ ਸੀ ਨਾ ਰੱਬ ਨੇ ਆਪਾਂ ਨੂੰ
ਵੀ ਇਹ ਜਿਹੜੀ ਕੁਦਰਤੀ ਵੱਡੀ ਰੱਬ ਦੀ ਹੋ ਰਹੀ ਹੈ, ਰੱਬ ਸਿੱਟ ਰਿਹਾ ਜਲੋ ਜਲ ਤੇ ਸਾਹਮਣਾ ਸਰਕਾਰ ਕਿੱਥੇ ਸਾਹਮਣੇ। ਇਹ ਰੱਬ ਵਾਲਾ ਕੰਮ ਸਰਕਾਰ ਦੇ ਵੀ ਸਾਰੇ
ਆਇਆ ਭਾਈ ਰਹੀ ਹੈ।
ਇਹਨਾਂ ਜਰਾ ਜੀ ਦਰਿਆ ਫਿਰ ਨਵੇਂ ਮਕਾਨ ਵੀ ਭੈਣ ਚੋਦ ਦੇ ਲੋਕਾਂ ਦੇ ਲਾਗੇ ਹੋਵੇ ਕਮਰੇ ਦੇ ਪਾਸੇ ਨਹੀਂ ਕਰਾਂਗੇ ਹੋਊਗਾ, ਕੀ ਕਰਿਆ ਕਮਰੇ ਦੇ ਪਾਸੇ ਗੁਰਦੇ ਦਾ ਹੈ ਨਹੀਂ ਆਪਾਂ ਇਹ ਗੱਲ
ਇਹਨੂੰ ਤਾਂ ਜਾ ਜਾਂਦੇ ਆ ਹੋਰ ਕੀ ਦਾ ਮਿਲਦਾ
ਇਹ ਗੱਲ ਤੋਂ ਸੋਚ ਰੱਖ ਤੇ ਜਿਹੜੇ ਕੁਛ ਨਹੀਂ ਹੁੰਦਾ। ਰੱਬ ਦੀ ਮਿਹਰ ਚਾਹੀਦੀ ਹੈ ਤਾਂ ਰੱਬ ਦੀ ਰੱਬ ਦੀ ਹੱਥ ਨਾਲ ਕੀਤਾ ਹੈ।
ਡੰਡਾ ਤਾਂ ਕਹਿੰਦਾ ਚੱਕ ਲਿਆ, ਚੰਗਾ ਹੁੰਦਾ। ਹਾਂਜੀ, ਤੁਹਾਡੇ ਤੱਕ ਜਿਹੜੀਆਂ ਲਾਈਵ ਤਸਵੀਰਾਂ ਆਪਾਂ ਇਸ ਚੈਨਲ ਰਾਹੀਂ ਪਹੁੰਚਾ ਰਹੇ ਹਾਂ।
ਜਾਂ ਕਿ ਉਦੋਂ ਕਿਹਾ ਸੀ
YouTube ਦੇਖਣਾ ਕੱਢ ਕੇ ਕੀ ਪ੍ਰੋਸੈਸ ਆ। ਨੈਟ
ਲੋਕਾਂ ਨੇ ਜੇਬਾਂ ਬਚਾ ਲੈਂਦੇ।
ਹਾਂਜੀ, ਸੇਵਕ ਗਿੱਲ ਚੈਨਲ ਦੇ ਰਾਹੀਂ ਤੁਹਾਡੇ ਤੱਕ ਅਸੀਂ ਲਾਈਵ ਤਸਵੀਰਾਂ ਜਿਹੜੀਆਂ ਪਹੁੰਚਾ ਰਹੇ ਹਾਂ। ਪਿੰਡ ਅੱਕਾਂਵਾਲੀ, ਜ਼ਿਲ੍ਹਾ ਮਾਨਸਾ ਦੇ ਵਿੱਚ ਜਿਹੜਾ ਪਾਣੀ ਦਾ ਲਗਾਤਾਰ ਵਹਾਅ ਜਿਹੜਾ ਵੱਧ ਰਿਹਾ, ਸਿਰਫ 2-1.5 ਫੁੱਟ ਆ ਜਿਹੜਾ ਪਾਣੀ ਪੁਲ ਤੋਂ ਨੀਵਾਂ ਰਹਿ ਚੁੱਕਿਆ ਗਾ ਤੇ ਪਾਣੀ ਦਾ ਚੜ੍ਹਾਅ ਤੁਸੀਂ ਦੇਖ ਸਕਦੇ ਹੋ। ਲਗਾਤਾਰ ਜਿਹੜੀਆਂ ਲਾਈਵ ਤਸਵੀਰਾਂ ਤੁਹਾਡੇ ਤੱਕ ਅਸੀਂ ਪਹੁੰਚਾ ਰਹੇ ਹਾਂ ਸੇਵਕ ਗਿੱਲ ਚੈਨਲ ਦੇ ਰਾਹੀਂ। ਜਿਹਨੇ ਆਪਾਂ ਨੂੰ ਫੋਲੋ ਨਹੀਂ ਕੀਤਾ, ਨਵੇਂ ਆ, ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਤੁਹਾਡੇ ਤੱਕ ਹਰ ਤਰ੍ਹਾਂ ਦੀਆਂ ਨਵੀਆਂ ਵੀਡੀਓ ਤੇ ਨਵੀਂ ਅਪਡੇਟ ਜ਼ਰੂਰ ਪਹੁੰਚਾਉਂਦੇ ਰਹੀਏ।
ਹੋਰ ਸਾਡੇ ਤਾਂ ਭਿੱਜੀ ਹੋਈ ਤਾਂ ਅਸੀਂ ਇਹੀ ਪਾ ਕੇ ਲਿਆ, ਮੈਂ ਕਿਹਾ ਭਿੱਜੀ ਪਈ ਆ ਵਧੀਆ ਲੋਟ ਆਉਂਦਾ ਕੋਈ ਨਹੀਂ।
ਹਾਂਜੀ, ਉਹ ਦੂਸਰੀ ਸਾਈਡ ਦੇਖ ਸਕਦੇ ਹੋ ਤੁਸੀਂ ਲਾਈਵ ਤਸਵੀਰਾਂ ਦੇ ਰਾਹੀਂ, ਜਿਹੜਾ ਉੱਧਰ ਇੱਕ ਤਰਪਾਲ ਤਾਣ ਕੇ ਉੱਥੇ ਖੜਨ ਦੇ ਲਈ ਜਗ੍ਹਾ ਬਣਾਈ ਆ ਤੇ ਕਿਉਂਕਿ ਲਗਾਤਾਰ ਪਾਣੀ ਹੈ ਜਿਹੜਾ ਬਹੁਤ ਜ਼ਿਆਦਾ ਜਿਹੜਾ ਵਹਾਅ ਵੱਧ ਰਿਹਾ। ਦੇਖ ਸਕਦੇ ਹੋ ਤੁਸੀਂ ਲਾਈਵ ਤੋਂ ਤਸਵੀਰਾਂ।
ਕਿਹੜੇ ਪਿੰਡ ਦਾ?
ਹੈਗਾ ਸੀ।
ਪਹਿਲਾਂ ਤਾਂ ਲਾਲ ਵਾਲੀ ਦੂਰ ਤੇ ਨੇ ਆ ਲੁੱਟ ਦੀ ਉਹ ਕਾਲਾ ਲੱਗਣ ਲੱਗਾ ਫਿਰ ਪੂਰਾ ਖੋਲ
4 ਫੁੱਟ ਦਾ
ਹੈਗਾ ਨਹੀਂ ਅਸਲਾ।
ਦੋ ਉਹ 4 ਫੁੱਟ ਦਾ ਹੈਗਾ।
ਪਹਿਲਾਂ ਤਾਂ ਉਹ ਕੰਗਣੀ ਨਾ ਕਹਿਣ ਲੱਗ ਗਿਆ,
ਉਹ ਫਾਇਦਾ ਵੀ ਨਹੀਂ ਉਹਦਾ,
ਪਹਿਲਾਂ ਤਾਂ ਤਾਹਾਂ ਵਾਲੀ ਕੰਗਣੀ ਨਾ ਕਹਿਣ ਲੱਗ ਗਿਆ।
3 ਫੁੱਟ ਨੂੰ ਉਹਦਾ ਬਾਹਰ ਨਹੀਂ ਗਏ ਪਏ ਨੂੰ ਫੁੱਟ ਤੋਂ ਹੋਰ
2 ਫੁੱਟ ਨੂੰ 3 ਫੁੱਟ ਹੀ ਦੱਸਦੇ ਆ।
ਹਾਂ।
ਲੈ
ਕੀ ਲੈਣਾ ਬੈਟ ਇਧਰੋਂ
ਹਾਂਜੀ, ਜਿਹੜਾ ਸਵੇਰ ਦਾ ਲਗਾਤਾਰ 6 ਵਜੇ ਦਾ ਮੀਂਹ ਹੈ ਜਿਹੜਾ ਲਗਾਤਾਰ ਪੈ ਰਿਹਾ, ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ। ਉਧਰ ਚਲੀਏ, ਉਧਰ ਦੇਖੀਏ ਪਾਣੀ ਕਿੰਨਾ ਕੁ ਚੜ ਗਿਆ ਹੈ ਉਧਰ ਪਰੜੀ ਤੇ।
ਹੈਂ ਜਾ ਤੈਨੂੰ ਫੋਨ ਦੇ ਵਿੱਚ ਪਾ ਲੈਣੀ।
ਹਾਂਜੀ, ਅਸੀਂ ਕੋਸ਼ਿਸ਼ ਕਰਦੇ ਹਾਂ ਵੀ ਤੁਹਾਨੂੰ ਲਾਈਵ ਤਸਵੀਰਾਂ ਦਿਖਾਉਣ ਦੀ।
ਇੰਨੀ ਸੌਣੀ ਜਿਹਨੂੰ ਭੈਣ
ਕਿਉਂ, ਕੀ ਹਾਲ ਨੇ, ਕਿਵੇਂ ਆ ਮਾਹੌਲ ਉਧਰ?
ਹੋਰ ਠੀਕ ਠਾਕ?
ਠੀਕ ਹੈ, ਵਧੀਆ। ਹੋਰ ਠੀਕ ਹੈ, ਵਧੀਆ ਵਧੀਆ, ਸੈੱਟ ਹੈ, ਵਧੀਆ।
ਹੋਰ ਠੀਕ ਹੈ ਸਿੱਤਾ? ਹੋਰ ਵਧੀਆ।
ਤੂੰ ਸੁਣਾ?
ਵੱਧ ਗਿਆ ਪਾਣੀ ਨਾ ਯਾਰ।
ਬਾਹਲਾ ਜ਼ਿਆਦਾ ਵਧ ਗਿਆ।
ਹੈ
ਉਧਰ ਪਟੜੀ ਦਿਖਾ ਕੇ ਆਉਣੇ ਆ ਕਿੰਨਾ ਕੁ ਚੜ ਗਿਆ ਉਧਰ।
ਕਿੱਧਰ? ਬਹੁਤ ਦੂਰ ਇੱਥੋਂ।
ਹਾਂ ਹੈਗਾ ਗਾ, ਆਜਾ,
ਉਹ ਜੰਨੀ ਇਹਨਾਂ
ਆ ਗਏ, ਚੰਗਾ ਸੇ ਆਉਣੇ ਆ।
ਕੀ ਤਾਂ ਭੈਣ ਚੋਦ ਭੱਜ ਗਏ।
ਹਾਂਜੀ, ਜਿਹੜਾ ਆਪਾਂ ਸਵੇਰੇ ਲੈਵਲ ਲਾਇਆ ਸੀ ਨਿਸ਼ਾਨੀ, ਤੁਹਾਨੂੰ ਅਸੀਂ ਕੋਸ਼ਿਸ਼ ਕਰਦੇ ਹਾਂ ਵੀ ਉਹ ਦਿਖਾਉਣੇ ਆ।
ਉਹ ਦੇਖੋ ਇੱਧਰੋਂ ਸਾਰੀ ਨਿਕਲ।
ਓਏ ਕਿਵੇਂ ਆ ਜੱਸੀ, ਕਿਵੇਂ ਆ?
ਵਧੀਆ ਬਾਈ, ਹੋਰ ਠੀਕ ਆ? ਵਧੀਆ ਜੀ।
ਉਹ ਠੀਕ ਹੈ। ਹਾਂਜੀ, ਦੇਖੋ ਤੁਸੀਂ ਉਹ ਦੇਖ ਸਕਦੇ ਹੋ ਜਿਹੜਾ ਲਾਈਵ ਤਸਵੀਰਾਂ ਦੇ ਵਿੱਚ ਅਸੀਂ ਤੁਹਾਨੂੰ ਲੈਵਲ ਆ ਜਿਹੜਾ ਪਾਣੀ ਦਿਖਾ ਰਹੇ ਹਾਂ। ਉਹ ਜਿਹੜਾ ਖੂਹ ਸੀ ਸਾਰਾ ਉਹ ਡੁੱਬ ਚੁੱਕਿਆ ਹੈਗਾ। ਅਸੀਂ ਦਿਖਾਉਂਦੇ ਹਾਂ ਤੁਹਾਨੂੰ ਹੁਣ ਪਟੜੀ, ਜਿਹੜਾ ਉੱਥੋਂ ਪਟੜੀ ਦੇ ਉੱਪਰ ਦੀ ਜਿਹੜਾ ਪਾਣੀ ਓਵਰਫਲੋ ਕੇ ਚੱਲਿਆ।
ਯਾਰਾਂ ਦੀ ਉਰਾਂ ਆਇਆ ਨਾ ਥੱਲੇ, ਛਤਰੀ ਦੇ ਥੱਲੇ ਹੋਇਆ।
ਐ ਵੀ ਮੋਢੇ ਤੇ ਡਿੱਗਣੇ ਤਾਂ ਪਤਾ।
ਕਿਵੇਂ ਇਹਨਾਂ ਨਾਲ ਤਾਂ ਬਹੁਤ ਫਰਕ ਆ। ਹਾਂਜੀ, ਇਹ ਨੇ ਲਾਈਵ ਤਸਵੀਰਾਂ ਤੁਹਾਡੇ ਤੱਕ ਅਸੀਂ ਪਹੁੰਚਾ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਜਿਹੜਾ ਸਿਰਫ 2-1.5 ਫੁੱਟ ਆ ਜਿਹੜਾ ਪਾਣੀ ਨੀਵਾਂ ਚੱਲ ਰਿਹਾ ਤੇ ਤੁਹਾਡੇ ਤੱਕ ਅਸੀਂ ਲਾਈਵ ਤਸਵੀਰਾਂ ਪਹੁੰਚਾ ਰਹੇ ਹਾਂ। ਹੁਣ ਦਾ ਜਿਹੜੀ ਬਾਰਿਸ਼ ਆ ਬਹੁਤ ਜ਼ਿਆਦਾ ਜਿਹੜੀ ਸਵੇਰ ਦੀ ਸੁਬਾਹ ਦੀ ਜਿਹੜੀ ਬਾਰਿਸ਼ ਹੋਣ ਲੱਗ ਰਹੀ ਹੈ ਪਿੰਡ ਅੱਕਾਂਵਾਲੀ, ਜ਼ਿਲ੍ਹਾ ਮਾਨਸਾ ਦੇ ਵਿੱਚ।
ਫਿਰ ਡੇਢ
ਤੁਹਾਨੂੰ ਅਸੀਂ ਕੋਸ਼ਿਸ਼ ਕਰਦੇ ਹਾਂ ਲਾਈਵ ਤਸਵੀਰਾਂ ਰਾਹੀਂ ਸਾਰਾ ਜਿਹੜਾ ਅਪਡੇਟ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਤੇ ਲਾਈਵ ਦੇ ਨਾਲ ਜੁੜੇ ਰਹੋ। ਸਬਸਕ੍ਰਾਈਬ ਚੈਨਲ ਕਰ ਲਓ ਜਿਹਨੇ ਨਹੀਂ ਕੀਤਾ। ਤੁਹਾਨੂੰ ਆਪਾਂ ਲਾਈਵ ਤਸਵੀਰਾਂ ਦਿਖਾਈਏ Sewak Gill Akkanwali.
ਕੋਈ ਨਾ, ਤਾਂ ਠੀਕ ਹੈ, ਇਹ ਤਾਂ ਦਿੱਤਾ ਹੀ ਆਇਆ।
ਆ ਫਰਕ ਤਾਂ ਹੈਗਾ ਪੂਰਾ ਇਹਦਾ। ਅਸੀਂ ਤੁਹਾਨੂੰ ਦਿਖਾ ਰਹੇ ਹਾਂ ਲਾਈਵ ਤਸਵੀਰਾਂ ਤੇ ਬਾਰਿਸ਼ ਦੇ ਵਿੱਚ ਤੁਹਾਨੂੰ ਅਸੀਂ ਕੋਸ਼ਿਸ਼ ਕਰਦੇ ਹਾਂ ਵੀ ਸਾਰਾ ਜਿਹੜਾ ਲਾਈਵ ਦਿਖਾਇਆ ਜਾਵੇ। ਦੇਖਦੇ ਹਾਂ ਆਪਾਂ ਪਟੜੀ ਦੇ ਉੱਪਰ ਕਿੰਨਾ ਕੁ ਜਿਹੜਾ ਪਾਣੀ ਆ ਉਧਰ ਚੜ ਰਿਹਾ। ਉੱਥੇ ਚੜ੍ਹ ਗਿਆ। ਕਿੰਨਾ ਕੁ ਚੜ ਗਿਆ ਪਟੜੀ ਦੇ ਉਧਰ ਪਾਣੀ?
ਉਹਨਾਂ ਕੀ ਬਈ।
ਠੀਕ ਹੈ। ਹਾਂਜੀ, ਅਸੀਂ ਕੋਸ਼ਿਸ਼ ਕਰਦੇ ਹਾਂ ਤੁਹਾਨੂੰ ਲਾਈਵ ਤਸਵੀਰਾਂ ਦੇ ਵਿੱਚ ਦਿਖਾਉਣ ਦੀ।
ਹਾਂਜੀ, ਇਹ ਨੇ ਲਾਈਵ ਤਸਵੀਰਾਂ, ਤੁਸੀਂ ਦੇਖ ਸਕਦੇ ਹੋ।
ਹਾਂ, ਬਿੰਦਰ।
ਕੌਣ?
ਕੀਰਤ।
ਕਿੱਥੇ ਆ?
ਉਹ ਤਰ੍ਹਾਂ ਦੇ ਪਿੱਛੇ।
ਹਾਂ। ਕਿੰਨਾ ਕੁ ਚੜ੍ਹ ਗਿਆ ਇੱਧਰ ਪਾਣੀ? ਸਾਰੀ ਤੇ ਚੜ੍ਹ ਗਿਆ।
ਕੁਛ ਇਹਨਾਂ ਤੋੜਿਆ ਤੇ ਆਹ ਫਿਰਦੀ ਚੜਤਾ, ਕੁਛ ਊਂ ਟੁੱਟ ਗਈ।
ਕਿਵੇਂ ਹੈ ਕੀਰਤ? ਕਿਉਂ, ਕੀ ਹਾਲ ਇੱਧਰ, ਕੀ ਮਾਹੌਲ ਨੇ?
ਬਾਹਲਾ ਪਾਣੀ ਆ।
ਅੱਛਾ, ਤੁਰ ਜਾ ਕੇ ਆਏ ਹੋ?
ਇੰਨਾ ਪਾਣੀ ਆ ਗਿਆ ਉੱਥੇ ਫੈਕਟਰੀ ਕੋਲੇ।
ਠੀਕ ਹੈ, ਠੀਕ ਹੈ, ਵਧੀਆ।
ਕਿਉਂ ਚਾਚਾ?
ਠੀਕ ਹੈ, ਠੀਕ ਹੈ।
ਠੀਕ ਹੈ ਰੋਡੂ, ਉਹ ਤੇਰਾ ਕਿਵੇਂ ਰੋਡੂ ਓਏ? ਓਕੇ ਆ।
ਚੰਗਾ।
ਚੱਲ ਵਧੀਆ ਫਿਰ ਤਾਂ ਯਾਰ। ਰੋਡੂ ਵੀ ਫਿੱਟ ਆ। ਰੋਡੂ ਵੀ ਫਿੱਟ ਆ ਵਧੀਆ।
ਚਲ, ਇਹਨਾਂ ਦਾ
ਇਹਦਾ ਪਤਾ ਨਹੀਂ ਸੀ ਮੈਨੂੰ, ਨਹੀਂ ਪਤਾ ਸੀਗਾ।
ਹਾਂ। ਹਾਂਜੀ, ਤੁਹਾਨੂੰ ਅਸੀਂ ਕੋਸ਼ਿਸ਼ ਕਰਦੇ ਹਾਂ ਅੱਗੇ ਜਾ ਕੇ ਜਿਹੜਾ ਲਾਈਵ ਤਸਵੀਰਾਂ ਦਿਖਾਉਂਦੇ ਹਾਂ। ਬਣੇ ਰਹੋ ਚੈਨਲ ਦੇ ਨਾਲ।